ਜਾ ਚੱਲ ਲੈਣ ਦੇ। ਹੂੰ।
ਇੱਕ ਵਾਰ ਤੋਂ ਫੇਰ ਲੈ ਕੇ ਹਾਜ਼ਰ ਹਾਂ ਚਮਕੀਲਾ ਬਾਈ। ਚੱਲ ਬਈ,
ਅਸੀਂ ਇੰਟਰਨੈਟ ਆ, ਆਪਣੇ ਆਪ ਚ ਫਿੱਟ ਆ, ਪੁੱਛ ਲਓ ਜਿਹੜਾ ਕੋਈ ਪੁੱਛਣਾ।
ਇਹ ਤੈਨੂੰ ਕੀ ਫਾਇਦਾ ਹੋਇਆ?
ਕੀ ਫਾਇਦਾ ਹੋਇਆ?
ਮੈਨੂੰ ਫਾਇਦਾ ਕੋਈ ਨਹੀਂ ਹੋਇਆ, ਲੋਕਾਂ ਨੂੰ ਹੀ ਹੋਇਆ, ਕਿਉਂਕਿ ਅਸੀਂ ਪੰਜਾਹ ਕਿੱਲੇ ਦੀ ਕਰਦੇ ਸੀ ਖੇਤੀ, ਵੀਹ ਡੰਗਰ ਸਾਂਭਦੇ ਸੀ, ਤਿੰਨ ਕਿੱਲੋ ਡੋਡੇ ਖਾਂਦੇ ਸੀ। ਜੱਟ ਮੇਰੇ ਘਰ ਵਾਲੀ ਲੈ ਗਿਆ, ਮੈਂ ਮੰਜੇ ਤੇ ਪੈ ਗਿਆ, ਡੋਡਾ ਡੱਕਾ ਵੀ ਉੱਥੇ ਹੀ ਰਹਿ ਗਿਆ। ਜੱਟ ਦੀ ਆੜਤੀਆ ਲੈ ਗਿਆ, ਉਹ ਸਾਲਾ ਦੇਖਦਾ ਹੀ ਰਹਿ ਗਿਆ। ਮੇਰੇ ਘਰ ਵਾਲੀ ਭੱਜ ਗਈ, ਮੈਨੂੰ ਖੁੱਲਾ ਛੱਡ ਗਈ। ਕਹਿੰਦੀ ਰੰਗ ਦੇਖ, ਹੱਥ ਨਾ ਲਾਈ, ਜੁੱਤੀਆਂ ਨਾ ਖਾਈ, ਪਿਓ ਦੀ ਦਾੜੀ ਨਾ ਫੁੱਲ ਪਾਈ। ਮੈਂ ਲੜ ਬੰਨ ਲਈ, ਰਨ ਦੀ ਗੱਲ ਮੰਨ ਲਈ। ਉਹਦੇ ਤਾਂ ਪਿਓ ਨੇ ਵੀ ਦੂਜਾ ਵਿਆਹ ਕਰਾਇਆ, ਉਹਦੀ ਮਾਂ ਨੇ ਵੀ ਕਰਾਇਆ, ਉਹਨੇ ਵੀ ਕਰਾਇਆ, ਉਲਟਾ ਫਾਹਾ ਚਮਕੀਲੇ ਨੂੰ ਪਾਇਆ। ਲੱਖ ਲਾਹਨਤ ਪਲੱਸ ਟੂ ਜਾਂ ਬੀਏ ਦੀ ਐਡ ਨਾਲ ਵਿਆਹ ਨਾ ਕਰਾਇਆ, ਕੁੜੀ ਮੁੰਡਾ ਨਾ ਜਮਾਇਆ। ਚਮਕੀਲੇ ਨੇ ਗਾਹਾਂ ਜਵਾਕਾਂ ਨੂੰ ਫਾਹਾ ਪਾਇਆ। ਜਿਹੇ ਜੇ ਮਾਏ ਉਹ ਜੇ ਜਾਏ, ਕੌਣ ਕਿਸੇ ਨੂੰ ਸਿਖਾਏ, ਸੁਣ ਕੇ ਹਾਸਾ ਸਭ ਨੂੰ ਆਏ। ਜਿਹੇ ਜੀ ਕੋਕੋ ਉਹ ਜੇ ਕੋਕੋ ਦੇ ਬੱਚੇ। ਚਲੋ ਜੰਡਾਲੀ ਵਾਲੇ ਉਹ ਆਪਾਂ ਕੀ ਲੈਣਾ, ਆਪਾਂ ਤਾਂ ਹੈਗੇ ਸੱਚੇ। ਇਹ ਡੰਗੋਰਿਆਂ ਦਾ ਜਾਇਆ ਹੋਇਆ ਅੱਜ ਜੰਡਾਲੀ ਦੀ ਧਰਤੀ ਤੇ ਆਇਆ ਹੋਇਆ, ਜਿਹਦੇ ਸਿਰ ਤੇ ਕਹਿਰ ਆ, ਜਿਹਦਾ ਭਾਈ ਪਾਲ ਲਗਾੜੇ ਨਾਲ ਬੈਰ ਆ। ਇਹ ਉਹ ਡੰਗਰ ਪਾਲ ਉਹ ਡੋਡੇ ਖਾਂਦਾ, ਡੇਰਾ ਸਾਹਿਬ ਜਾਂਦਾ, ਜਿਹੜੀ ਚੀਜ਼ ਲੱਭਦੀ ਆ ਚੱਕ ਲਿਆਂਦਾ। ਧੀਆਂ ਪੁੱਤਾਂ ਦੇ ਹੁੰਦੇ ਨੇ ਰਾਖੇ ਮਾਪੇ, ਤੂੰ ਕਿਉਂ ਘਬਰਾਉਣਾ ਚਮਕੀਲਿਆ, ਲੇਖਾ ਦਊ ਸਾਲਾ ਆਪੇ। ਠੀਕ ਹੈ ਜੀ।
ਜੋਤ ਜੋਤ
ਉਹ ਦੂਆ ਵੀ ਸੁਣਾ ਦੇ।
ਜੋਤ ਵਾਲਾ।
ਜੋਤ ਵਾਲਾ
ਹਾਂਜੀ, ਅਸੀਂ ਘਰ ਵਾਲੀ ਨੂੰ ਫੋਨ ਲਾ ਲਿਆ ਤੇ ਘਰ ਵਾਲੀ ਨੂੰ ਲਾਇਆ ਹੈ, ਉਹ ਕਹਿੰਦੀ ਤੂੰ ਉਹ ਚਮਾਰ ਆ, ਮੈਂ ਜੱਟੀ ਆ। ਮੈਂ ਕਿਹਾ ਤੇਰੀ ਅਠਾਰਾਂ ਸਾਲ ਪੋਚੀ ਮਹੀਂ ਫੱਟੀ ਆ। ਤੇ ਉਹ ਕਹਿੰਦੀ ਇੱਟ ਮਾਰੂ ਹਰਾਮ ਦੇ। ਮੈਂ ਫੋਨ ਬੰਦ ਕਰਿਆ, ਮੈਂ ਜੋਤ ਨੂੰ ਲਾ ਲਿਆ। ਮੈਂ ਕਿਹਾ ਹਲੋ। ਕਹਿੰਦੀ ਆ ਜਾ, ਉਹ ਬਈ ਮੈਨੂੰ ਸੜਕ ਤੇ ਨਾ ਬੁਲਾਈ। ਮੈਂ ਕਿਹਾ ਕਿਉਂ? ਕਹਿੰਦੀ ਮੇਰਾ ਬਾਪੂ ਕੱਬਾ ਲਿਬੜਿਆ ਨਹੀਂ ਗੱਡੀ ਚਲਾਉਂਦਾ। ਮੈਂ ਕਿਹਾ ਜਿਹਨੂੰ ਤੱਕ ਦੂ ਚਮਕੀਲਾ ਉਹ ਕੀ ਬੋਲ ਦੂ, ਤੇਰਾ ਬਾਪੂ ਖੰਨੇ ਵਾਲਾ ਗਾਂਧੀ ਤਾਂ ਨਹੀਂ ਜਿਹੜਾ ਕਟਾਣੀ ਖੜੇ ਚਮਕੀਲੇ ਦਾ ਸਿਰ ਖੋਲ ਦੂ। ਕਹੀਂ ਤੂੰ ਤਾਂ ਬੋਲਦਾ ਹੀ ਬਹੁਤ ਆ। ਮੈਂ ਕਿਹਾ ਮੈਂ ਫਰੀ ਨਹੀਂ ਬੋਲਦਾ, ਪੈਸੇ ਲੈਣਾ, ਗੁੜ ਖਾਨਾ। ਮੈਂ ਕਿਹਾ ਤੂੰ ਖਾ ਕੇ ਦੇਖੀ ਨਹੀਂ ਤਾਂ ਗੁੜ, ਜਿਹੜਾ ਗੁੜ ਖਾਂਦਾ ਉਹੀ ਬੋਲਦਾ ਵਾ, ਹੋਰ ਨਹੀਂ ਕੋਈ ਬੋਲਦਾ। ਲਓ ਜੀ, ਚੱਕਰਾਂ ਦੇ ਵਿੱਚ ਪਈ ਦਿੱਲੀ ਫਿਰਦੀ ਆ, ਕਹਿੰਦਾ ਬਚ ਕੇ ਰਹਿ ਚਮਕੀਲਿਆ, ਦੁਨੀਆ ਹਿੱਲੀ ਫਿਰਦੀ ਆ। ਦਾਰੂ ਪੀਣ ਖਾਤਰ ਬਣੀ ਪੀਤੀ ਜਾਂਦੀ ਆ, ਪਤਾ ਨਹੀਂ ਸਵਾਹ ਕੇ ਦੁਨੀਆ ਕੀ ਖਾਂਦੀ ਆ, ਪੱਗ ਬਾਦਲ ਸਾਹਿਬ ਦੀ ਢਿੱਲੀ ਫਿਰਦੀ ਆ। ਬਚ ਕੇ ਰਹਿ ਚਮਕੀਲਿਆ, ਦੁਨੀਆ ਹਿੱਲੀ ਫਿਰਦੀ ਆ। ਪਹਿਲਾਂ ਸੀ ਇੱਕ ਅੱਧਾ ਡੋਡੇ ਖਾਂਦਾ, ਇੱਕ ਜੰਡਾਲੀ ਚ ਹੁੰਦਾ, ਇੱਕ ਵਾੜੇ ਚ ਹੁੰਦਾ ਸੀ, ਇੱਕ ਭੈਰੋਂ ਮੁੰਨੇ ਚ ਹੁੰਦਾ, ਇੱਕ ਬਰਵਾਲੇ ਚ ਹੁੰਦਾ, ਉਹਨੂੰ ਕੋਈ ਬੁਲਾਉਂਦਾ ਨਹੀਂ ਸੀ ਹੁੰਦਾ। ਅਗਲਾ ਕਹਿੰਦਾ ਇਹ ਕਮਲਾ ਅਮਲੀ ਹੈ। ਜੇ ਕਿਸੇ ਬੁੜੀ ਕੋ ਬਹਿ ਗਿਆ, ਉਹਦੀ ਕੌਲੀ ਗਲਾਸ ਇੱਧਰ ਉੱਧਰ ਹੋ ਗਈ, ਉਹਨੇ ਕਹਿਣਾ ਅਮਲੀ ਲੈ ਗਿਆ। ਜੇ ਉਹ ਹਰੇ ਦੇ ਵਾਢੇ 'ਚ ਲੰਘ ਗਿਆ ਤਾਂ ਦਾਤੀ ਲੈ ਜਾਂਦਾ। ਹੁਣ ਘਰ 'ਚ ਚਾਲੇ ਚਾਰ ਚਾਰ ਅਮਲੀ ਨੇ, ਹੁਣ ਸਾਲਾ ਅਤਬਾਰ ਵੀ ਕਹਿੰਦਾ। ਕਹਿੰਦਾ ਪਹਿਲਾਂ ਸੀ ਇੱਕ ਅੱਧਾ ਡੋਡੇ ਖਾਂਦਾ, ਉਹਦੇ ਕੋਲ ਕੋਈ ਨਹੀਂ ਸੀ ਜਾਂਦਾ। ਕਰਤਾਰ ਲਗਾੜੇ ਦੀ ਨੌ ਬਈਆ ਰਾਣੀ ਖਿੱਲੀ ਫਿਰਦੀ ਐ, ਬਚ ਕੇ ਰਹਿ ਚਮਕੀਲੇ ਆ, ਦੁਨੀਆ ਹਿੱਲੀ ਫਿਰਦੀ ਐ।
ਹਿੱਲੀ ਫਿਰਦੀ ਆ ਦੁਨੀਆ, ਹਿੱਲੀ ਫਿਰਦੀ ਆ।
ਬਚ ਕੇ ਰਹਿ ਚਮਕੀਲੇ ਆ, ਦੁਨੀਆ ਹਿੱਲੀ ਫਿਰਦੀ ਐ।
ਆ।
ਉਹਦਾ ਸੁਣਾ ਦੇ, ਕੱਲੇ ਕੱਲੇ ਦੀ ਹਿੱਕ ਚ ਪਾਈਆ ਪਾਈਆ ਪੱਥਰ।
ਅੱਛਾ ਲਓ ਜੀ, ਮੈਨੂੰ ਜੋਤ ਨੇ ਸੱਦ ਲਿਆ, ਕਹਿੰਦੀ ਚਮਕੀਲੇ ਆ ਜਾ ਕਟਾਣੀ ਕਾਲਜ 'ਚ। ਮੈਂ ਅਸੀਂ ਗਏ, ਮੈਂ ਕਹਿਣਾ ਤਾਂ ਮਾੜਾ ਹੁੰਦਾ, ਗਿਆਰਾਂ ਗੁਰੂਆਂ ਤੋਂ ਪ੍ਰਣਾਮ ਆ। ਅਸੀਂ ਡਿਪਟੀ ਸਾਹਿਬ ਕੋਲ ਗਏ, ਅਸੀਂ ਆਖਿਆ ਜੀ ਅਸਲਾ ਚਾਹੀਦਾ। ਉਹਨਾਂ ਨੇ ਟਾਕੀ ਜੀ ਖੋਲਤੀ। ਮੈਂ ਬੱਤੀ ਬੋਰ ਦਾ ਬੱਤੀ ਬੋਰ ਦਾ ਪਿਸਤੌਲ ਡੱਬ 'ਚ ਦੇ ਕੇ ਰੌਂਦਾਂ ਦਾ ਝੋਲਾ ਭਰ ਕੇ ਮੈਂ ਸੜਕ ਤੇ ਜਦੋਂ ਗਿਆ, ਜੋਤ ਭੱਜੀ ਭੱਜੀ ਆਈ, ਕਹਿੰਦੀ ਚਮਕੀਲੇ ਭਾਜਾ ਤੈਨੂੰ ਮਾਰ ਦੇਣਗੇ। ਮੈਂ ਕਿਹਾ ਸਾਲੀਏ ਮੈਂ ਚੋਰ ਚੱਕਾਂ, ਤੈਨੂੰ ਮਿਲਣ ਆਇਆ। ਤੇ ਲਓ ਜੀ, ਹੁਣ ਜੋਤ ਕੀ ਕਹਿ ਰਹੀ ਹੈ, ਚਮਕੀਲਾ ਗਏ।
ਕਹਿੰਦੀ ਮੁੜ ਜਾ ਕਾਲਜ ਦੀ ਸੜਕ ਨੂੰ ਹੱਥ ਲਾ ਕੇ ਵੇ, ਤੈਨੂੰ ਕੁੱਟਣਗੇ ਕਾਲਜ ਦੀ ਸੜਕ ਤੇ ਪਾ ਕੇ ਵੇ, ਬੱਕਰੇ ਦੀ ਮਾਂ ਕਾ ਸੁੱਖ ਪਾਲੇ ਵੇ, ਤੂੰ ਕੱਲੀ curry ਜਾਨ ਤੇ ਉਹਨੇ ਬੰਦੇ ਵਾਲੇ ਵੇ।
ਉਹਨੇ ਬੰਦੇ ਬਾਲੇ ਵੇ,
ਨਾ ਰੋਕ ਰਕਾਨੇ ਮੈਨੂੰ, ਮੈਂ ਮਿਲਣ ਆਇਆ ਵੀ ਤੈਨੂੰ, ਤੇਰੇ ਸ਼ੌਂਕ ਪਗਾ ਦੂੰਗਾ ਕੱਲੇ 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 ਦੀ ਹਿੱਕ
ਕੱਲੇ ਕੱਲੇ
ਕੱਲੇ ਦੀ ਹਿੱਕ ਚ ਪਾ ਪਿੱਤਲ
ਚ ਨੀ ਮੈਂ ਪਾਈਆ ਪਾਈਆ ਪਿੱਤਲ ਬਿਠਾ
ਪਿੱਤਲ ਬਿਠਾ ਦੂੰਗਾ।
ਬਿਠਾ ਦੂੰਗਾ।
ਦੂੰਗਾ। ਤੂੰ ਵੀ ਮੇਰਾ ਉਹ ਵੀ ਮੇਰੇ ਵੇ, ਮਰਨ ਵਾਲੇ ਚਮਕੀਲੇ ਆ ਦੱਸਦੇ ਬੰਦੇ ਕਿਹੜੇ ਵੇ, ਛੇਤੀ ਕਰ ਲਾ ਨਾ ਹੋਣ ਟਾਲੇ ਵੇ, ਤੂੰ ਕੱਲੀ curry ਜਾਨ ਤੇ
ਜਾਨ ਤੇ ਉਹਨੇ
ਉਹਨੇ ਬੰਦੇ
ਉਹਦੇ ਬੰਦੇ
ਬੰਦੇ ਵਾਲੇ,
ਬਾਲੇ ਵੇ,
ਵਾਲੇ ਵੇ। ਮੇਰੀ ਗੱਲ ਸੁਣ ਲਾ ਰੰਨੇ ਨੀ, ਡੰਗੋਰਿਆਂ ਦਾ ਚਮਕੀਲਾ ਲਾ ਦੂ ਬੇੜੀ ਬੰਨੇ ਨੀ, ਜਿਹਨੂੰ ਪਿੰਡ ਕਟਾਣੀ ਮੰਨੇ ਨੀ ਕੈਨੇਡਾ ਵਿੱਚ ਪਹੁੰਚਾ ਦੂਗਾ। ਕੱਲੇ ਕੱਲੇ
ਕੱਲੇ
ਕੱਲੇ
ਕੱਲੇ ਕੱਲੇ ਦੀ ਹਿੱਕ
ਕੱਲੇ
ਕੱਲੇ ਦੀ ਹਿੱਕ ਚ ਪਾਈਆ ਪਾਈਆ ਪਿੱਤਲ ਬਿਠਾ ਦੂੰਗਾ।
ਚ ਨੀ ਮੈਂ ਪਾਈਆ ਪਾਈਆ ਪਿੱਤਲ ਬਿਠਾ ਦੂੰਗਾ।
ਦੂੰਗਾ। ਚਲੋ ਜੀ।
ਧੰਨਵਾਦ।